ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Senior Punjab Tv ਤੇ ਮੈਂ ਤੁਹਾਡੇ ਨਾਲ ਸਿਮਰਜੀਤ ਸਿੰਘ। ਪਿਛਲੇ ਕਾਫੀ ਦਿਨਾਂ ਤੋਂ ਅੰਮ੍ਰਿਤਪਾਲ ਸਿੰਘ ਮਹਿਰੋ ਦੁਆਰਾ ਕਤਲ ਕੀਤੀ ਗਈ Instagram influencer ਕਮਲ ਕੌਰ ਭਾਬੀ ਉਰਫ ਕੰਚਨਾ ਕੁਮਾਰੀ ਦੇ ਕਤਲ ਤੇ ਉਸ ਨਾਲ ਸੰਬੰਧਿਤ ਕਾਫੀ ਵੀਡੀਓਜ਼ ਜਾਂ ਨਿਊਜ਼ ਚੈਨਲਾਂ ਦੇ ਉੱਤੇ ਇਸ ਚੀਜ਼ ਨੂੰ ਲੈ ਕੇ ਗੱਲਾਂ ਬਾਤਾਂ ਹੋ ਰਹੀਆਂ ਹਨ। ਪੁਲਿਸ ਪ੍ਰਸ਼ਾਸਨ ਨਾਲ ਵੀ ਗੱਲਬਾਤ ਕੀਤੀ ਜਾ ਰਹੀ ਹੈ ਤੇ ਬਹੁਤ ਸਾਰੇ ਐਡਵੋਕੇਟ, ਵਕੀਲਜ਼ ਨਾਲ ਇਹ ਗੱਲਾਂ ਬਾਤਾਂ ਕੀਤੀਆਂ ਜਾ ਰਹੀਆਂ ਨੇ ਕਿ ਜੇਕਰ ਇਸ ਤਰ੍ਹਾਂ ਦੀ ਸਥਿਤੀ ਬਣਦੀ ਹੈ, ਲੱਚਰਤਾ ਜਾਂ ਅਸ਼ਲੀਲਤਾ ਨਾਲ ਸੰਬੰਧਿਤ ਕੋਈ ਵੀਡੀਓਜ਼ YouTube ਦੇ ਉੱਤੇ ਜਾਂ Instagram ਜਾਂ ਕਿਸੇ ਵੀ ਹੋਰ ਮੀਡੀਅਮ ਦੇ ਰਾਹੀਂ ਲੋਕਾਂ ਦੇ ਸਾਹਮਣੇ ਪਬਲਿਸ਼ ਕਰਦਾ ਹੈ, ਕਿ ਉਸ ਨੂੰ ਰੋਕਣ ਦੇ ਲਈ ਭਾਰਤ ਦਾ ਜੋ ਕਾਨੂੰਨ ਹੈ ਉਸ ਦੇ ਵਿੱਚ ਕੁਝ ਧਾਰਾਵਾਂ ਬਣੀਆਂ ਹੋਈਆਂ ਹਨ, ਉਹਨਾਂ ਦੇ ਤਹਿਤ ਕੀ ਕੋਈ ਕਾਰਵਾਈ ਕਰਕੇ ਉਸ ਨੂੰ ਸਹੀ ਜੋ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਉਸ ਨੂੰ ਠੱਲ ਪਾਈ ਜਾ ਸਕਦੀ ਹੈ। ਇਹਨਾਂ ਸਾਰੀਆਂ ਗੱਲਾਂ ਬਾਤਾਂ ਨੂੰ ਇਸ ਵੀਡੀਓ ਦੇ ਵਿੱਚ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਦੱਸ ਦਈਏ ਕਿ ਕਈ ਵਾਰੀ ਜ਼ਰੂਰੀ ਨਹੀਂ ਹੁੰਦਾ ਕਿ ਲੱਚਰਤਾ ਜਾਂ ਅਸ਼ਲੀਲਤਾ ਨੂੰ ਰੋਕਣ ਦੇ ਲਈ ਇਦਾਂ ਦੇ ਖੌਫਨਾਕ ਕਦਮ, ਜਿਸ ਦੇ ਨਾਲ ਕਿਸੇ ਵੀ, ਚਾਹੇ ਉਹ ਯੂਟਿਊਬਰ ਹੈ ਜਾਂ ਇਨਫਲੂਐਂਸਰ ਹੈ, ਉਹਨਾਂ ਦੀ ਜਾਨ ਵੀ ਜਾਵੇ, ਇਦਾਂ ਦੇ ਕਦਮ ਨਹੀਂ ਚੁੱਕਣੇ ਚਾਹੀਦੇ। ਚਾਹੇ ਉਹ ਕੋਈ ਵੀ ਸਮਾਜ ਸੇਵੀ ਹੈ ਜਾਂ ਕੋਈ ਸੰਸਥਾ ਹੈ, ਜਾਂ ਇਦਾਂ ਕਹਿ ਲਓ ਕਿ ਜਿੱਦਾਂ ਕਿ ਅੰਮ੍ਰਿਤਪਾਲ ਸਿੰਘ ਮਹਿਰੋ ਦੇ ਵੱਲੋਂ ਇਹ ਕਦਮ ਚੁੱਕਿਆ ਗਿਆ ਹੈ, ਉਸ ਇਨਫਲੂਐਂਸਰ ਦਾ, ਉਸ Instagram ਚਲਾਉਣ ਵਾਲੀ ਔਰਤ ਦਾ ਕਤਲ ਕਰ ਦਿੱਤਾ ਜਾਂਦਾ ਹੈ ਤੇ ਇਸ ਤੋਂ ਬਾਅਦ ਖਬਰਾਂ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਉਹ UAE ਦੇ ਵਿੱਚ ਫਰਾਰ ਹੋ ਗਿਆ ਹੈ ਤੇ ਉਥੋਂ ਦੀ ਸਰਕਾਰ ਨੂੰ ਪੰਜਾਬ ਪੁਲਿਸ ਤੇ ਭਾਰਤ ਸਰਕਾਰ ਦੇ ਵੱਲੋਂ ਉਸ ਦੀ ਗ੍ਰਿਫਤਾਰੀ ਬਾਰੇ ਦੱਸ ਦਿੱਤਾ ਗਿਆ ਹੈ ਕਿ ਜੇਕਰ ਉਹ ਇਸ ਦੇਸ਼ ਦੇ ਵਿੱਚ ਲੱਭਦਾ ਹੈ ਤਾਂ ਉਸ ਨੂੰ ਫੌਰਨ ਪੰਜਾਬ ਦੇ ਲਈ, ਭਾਰਤ ਦੇ ਲਈ ਰਵਾਨਾ ਕਰ ਦਿੱਤਾ ਜਾਵੇ, ਕਿਉਂਕਿ ਉਹ ਇੱਥੋਂ ਇੱਕ ਕੁੜੀ ਦਾ ਕਤਲ ਕਰਕੇ ਭੱਜਿਆ ਹੋਇਆ ਹੈ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਉਹ ਅਸਲ ਦੇ ਵਿੱਚ UAE ਦੇ ਵਿੱਚ ਹੈਗਾ ਜਾਂ ਕਿਤੇ ਹੋਰ ਜਗ੍ਹਾ ਤੇ ਹੈ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਆਪਾਂ ਵਾਪਸ ਉਸੇ ਮੁੱਦੇ ਦੇ ਉੱਤੇ ਆਉਂਦੇ ਹਾਂ ਜੋ ਤੁਹਾਨੂੰ ਦੱਸਣਾ ਚਾਹੁੰਦੇ ਸੀ ਕਿ ਲੱਚਰਤਾ, ਅਸ਼ਲੀਲਤਾ ਨੂੰ ਰੋਕਣ ਦੇ ਲਈ ਭਾਰਤ ਦੇ ਕਾਨੂੰਨ ਦੇ ਵਿੱਚ ਕੁਝ ਧਾਰਾਵਾਂ ਬਣੀਆਂ ਹੋਈਆਂ ਹਨ ਤੇ ਉਹਨਾਂ ਨੂੰ ਕਿੱਦਾਂ ਵਰਤੋਂ ਦੇ ਵਿੱਚ ਲਿਆ ਕੇ, ਕਿੱਦਾਂ ਉਹਨਾਂ ਨੂੰ ਯੂਜ਼ ਕਰਕੇ ਜੇਕਰ ਕੋਈ ਅਸ਼ਲੀਲਤਾ ਲੋਕਾਂ ਦੇ ਵਿੱਚ ਜਾਂ ਇਸ ਤਰ੍ਹਾਂ ਦੇ ਸੋਸ਼ਲ ਮੀਡੀਆ ਦੇ ਉੱਤੇ ਫੈਲਾਉਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਸ ਨੂੰ ਕਿਵੇਂ ਰੋਕਿਆ ਜਾ ਸਕਦਾ ਹੈ। ਦੱਸਦੇ ਹਾਂ ਤੁਹਾਨੂੰ ਪੂਰੀ ਖਬਰ ਦੇ ਨਾਲ ਕਿ ਪੰਜਾਬ ਦੇ ਲੁਧਿਆਣਾ ਦੀ ਕੰਚਨਾ ਕੁਮਾਰੀ ਉਰਫ ਕਮਲ ਕੌਰ ਭਾਬੀ ਦੇ ਕਥਿਤ ਕਤਲ ਤੋਂ ਬਾਅਦ ਸੋਸ਼ਲ ਮੀਡੀਆ ਉੱਤੇ ਅਸ਼ਲੀਲਤਾ ਨੂੰ ਲੈ ਕੇ ਚਰਚਾਵਾਂ ਨੇ ਜ਼ੋਰ ਫੜਿਆ ਹੋਇਆ ਹੈ। ਪੁਲਿਸ ਮੁਤਾਬਕ ਮੁਲਜ਼ਮਾਂ ਨੇ ਕਮਲ ਕੌਰ ਭਾਬੀ ਦਾ ਕਥਿਤ ਕਤਲ ਇਸ ਕਰਕੇ ਕੀਤਾ ਕਿਉਂਕਿ ਉਹਨਾਂ ਨੂੰ ਉਹਦੀ ਸੋਸ਼ਲ ਮੀਡੀਆ ਪੋਸਟਾਂ ਉੱਤੇ ਇਤਰਾਜ਼ ਸੀ। ਮੁਲਜ਼ਮ ਉਸਦੀ ਸੋਸ਼ਲ ਮੀਡੀਆ ਪੋਸਟਾਂ ਨੂੰ ਅਸ਼ਲੀਲਤਾ ਮੰਨਦੇ ਸਨ। ਇਸ ਵਾਰਦਾਤ ਤੋਂ ਬਾਅਦ ਸੋਸ਼ਲ ਮੀਡੀਆ ਉੱਤੇ ਅਸ਼ਲੀਲਤਾ ਨੂੰ ਰੋਕਣ ਸੰਬੰਧੀ ਲੋਕਾਂ ਵੱਲੋਂ ਵੱਖ-ਵੱਖ ਤਰਕ ਦਿੱਤੇ ਜਾ ਰਹੇ ਹਨ। ਦੱਸ ਦਈਏ ਕਿ 11 ਜੂਨ ਨੂੰ ਕੰਚਨ ਕੁਮਾਰੀ ਉਰਫ ਕਮਲ ਕੌਰ ਭਾਬੀ ਦੀ ਲਾਸ਼ ਬਠਿੰਡਾ ਦੇ ਪੁੱਛੋ ਕਲਾਂ ਕਸਬੇ ਵਿੱਚ ਪੈਂਦੇ ਆਦੇਸ਼ ਹਸਪੀਟਲ ਦੀ ਪਾਰਕਿੰਗ ਵਿੱਚ ਖੜੀ ਗੱਡੀ ਵਿੱਚੋਂ ਬਰਾਮਦ ਹੋਈ ਸੀ।
ਜਿਸ ਮਗਰੋਂ ਅੰਮ੍ਰਿਤਪਾਲ ਸਿੰਘ ਮਹਿਰੋ ਨੇ ਕਤਲ ਤੋਂ ਬਾਅਦ ਦੋ ਵੀਡੀਓਜ਼ ਪਾ ਕੇ ਇਸ ਕਤਲ ਨੂੰ ਜਾਇਜ਼ ਠਹਿਰਾਇਆ ਸੀ ਅਤੇ ਕਈ ਹੋਰਾਂ ਨੂੰ ਵੀ ਧਮਕੀਆਂ ਦਿੱਤੀਆਂ ਸਨ ਕਿ ਉਹ ਇਦਾਂ ਦੀਆਂ ਵੀਡੀਓਜ਼ ਸੋਸ਼ਲ ਮੀਡੀਆ ਦੇ ਉੱਤੇ ਨਾ ਪਾਉਣ। ਅੰਮ੍ਰਿਤਪਾਲ ਸਿੰਘ ਮਹਿਰੋ ਦੇ ਦੋ ਸਾਥੀ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਹੋ ਚੁੱਕੇ ਹਨ, ਜਦਕਿ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਮਹਿਰੋ ਦੇ ਫਰਾਰ ਹੋਣ ਦੀ ਗੱਲ ਆਖੀ ਹੈ। ਪਰ ਭਾਰਤ ਵਿੱਚ ਕਥਿਤ ਅਸ਼ਲੀਲਤਾ ਨੂੰ ਰੋਕਣ ਸੰਬੰਧੀ ਕਾਨੂੰਨ ਕੀ ਕਹਿੰਦਾ ਹੈ ਅਤੇ ਕਿਹੜੇ-ਕਿਹੜੇ ਕਾਨੂੰਨ ਮੌਜੂਦ ਹਨ, ਆਓ ਜਾਣੀਏ ਕਿ ਅਸ਼ਲੀਲਤਾ ਨਾਲ ਕਿਹੜੇ-ਕਿਹੜੇ ਕਾਨੂੰਨ ਵਰਤ ਕੇ ਜੇਕਰ ਇਸ ਤਰ੍ਹਾਂ ਦੀ ਸਥਿਤੀ ਪੈਦਾ ਹੁੰਦੀ ਹੈ ਕਿ ਲੱਗ ਰਿਹਾ ਹੈ ਕਿ ਉਹ ਸਮਾਜ ਦੇ ਵਿੱਚ ਅਸ਼ਲੀਲਤਾ ਪੈਦਾ ਕਰ ਰਹੇ ਹਨ ਜਾਂ ਨੌਜਵਾਨਾਂ ਨੂੰ ਉਹਨਾਂ ਦੀ ਦਿਸ਼ਾ ਤੋਂ ਭਟਕਾ ਰਹੇ ਹਨ, ਉਹਨਾਂ ਨੂੰ ਗਲਤ ਰਸਤੇ ਪਾ ਰਹੇ ਹਨ, ਤਾਂ ਇਹਨਾਂ ਕਾਨੂੰਨਾਂ ਦੇ ਜ਼ਰੀਏ ਇਸ ਨੂੰ ਕਿੱਦਾਂ ਨਜਿੱਠਿਆ ਜਾ ਸਕਦਾ ਹੈ। ਕਾਨੂੰਨੀ ਮਾਮਲਿਆਂ ਦੇ ਮਾਹਿਰਾਂ ਮੁਤਾਬਿਕ ਅਸ਼ਲੀਲਤਾ ਨੂੰ ਰੋਕਣ ਵਾਸਤੇ ਭਾਰਤ ਵਿੱਚ ਭਾਰਤੀ ਨਿਆਂ ਸੰਹਿਤਾ BNS ਦੀ ਧਾਰਾ 294, 295, 296, ਸੂਚਨਾ ਟੈਕਨੋਲੋਜੀ ਐਕਟ 2000 ਦੀ ਧਾਰਾਵਾਂ 67, 67A, 67B ਅਤੇ Indecent Representation Act of Women, ਜੋ ਕਿ ਔਰਤਾਂ ਦੇ ਲਈ ਬਣਿਆ ਹੋਇਆ ਹੈ, ਐਕਟ 1986 ਮੁੱਖ ਹਨ। ਅਸ਼ਲੀਲਤਾ ਫੈਲਾਉਣ ਵਾਲਿਆਂ ਉੱਤੇ ਇਹਨਾਂ ਕਾਨੂੰਨਾਂ ਤਹਿਤ ਕਾਰਵਾਈ ਹੋ ਸਕਦੀ ਹੈ। ਇਹਨਾਂ ਕਾਨੂੰਨਾਂ ਤਹਿਤ ਮੁਲਜ਼ਮਾਂ ਨੂੰ ਭਾਰੀ ਜੁਰਮਾਨਿਆਂ ਤੋਂ ਲੈ ਕੇ ਜੇਲ੍ਹ ਤੱਕ ਦੀ ਸਜ਼ਾ ਵੀ ਹੋ ਸਕਦੀ ਹੈ। ਹੁਣ ਦੱਸ ਦਈਏ ਕਿ ਇਹ ਕਾਨੂੰਨ ਕਿਸ ਤਰ੍ਹਾਂ ਦੀ ਅਸ਼ਲੀਲਤਾ ਨਾਲ ਜੁੜੇ ਹੋਏ ਹਨ, ਕਿਉਂਕਿ ਅਸ਼ਲੀਲਤਾ ਦੀ ਕੋਈ ਪਰਿਭਾਸ਼ਾ ਨਹੀਂ ਹੈ। ਅਸ਼ਲੀਲਤਾ ਕੀ ਹੈ, ਇਹਨਾਂ ਬਾਰੇ ਲੋਕਾਂ ਦੀ ਕੀ ਰਾਏ ਹੈ, ਇਸ ਬਾਰੇ ਅਲੱਗ-ਅਲੱਗ ਲੋਕਾਂ ਦੀ ਅਲੱਗ-ਅਲੱਗ ਰਾਏ ਹੈ। ਪਰ ਫਿਰ ਵੀ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਾਨੂੰਨੀ ਮਾਹਿਰਾਂ ਮੁਤਾਬਿਕ ਜਾਂ BNS act, IT act ਅਤੇ ਹੋਰ ਕਾਨੂੰਨ ਦੀਆਂ ਸੰਬੰਧਿਤ ਧਾਰਾਵਾਂ ਤਹਿਤ ਅਸ਼ਲੀਲਤਾ ਦੀ ਪਰਿਭਾਸ਼ਾ ਕੀ ਦੱਸੀ ਗਈ ਹੈ। ਇਹ ਪਰਿਭਾਸ਼ਾ ਬਹੁਤ ਤਕਨੀਕੀ ਹੈ ਅਤੇ ਇਹ ਸੰਦਰਭ ਉੱਤੇ ਨਿਰਭਰ ਕਰਦੀ ਹੈ, ਮਤਲਬ ਉਹ ਕੰਡੀਸ਼ਨ ਉੱਤੇ ਨਿਰਭਰ ਕਰਦੀ ਹੈ। ਅਸ਼ਲੀਲਤਾ ਦੀ ਵੈਸੇ ਤਾਂ ਕੋਈ ਪਰਿਭਾਸ਼ਾ ਨਹੀਂ ਹੈ, ਹਰ ਵਿਅਕਤੀ ਦੇ ਲਈ ਵੱਖੋ ਵੱਖਰੀ ਹੈ। ਕੋਈ ਗੱਲ ਜਾਂ ਚੀਜ਼ ਕਿਸੇ ਵਿਅਕਤੀ ਨੂੰ ਅਸ਼ਲੀਲ ਲੱਗ ਸਕਦੀ ਹੈ ਅਤੇ ਕਿਸੇ ਨੂੰ ਅਸ਼ਲੀਲ ਨਹੀਂ ਲੱਗ ਸਕਦੀ। ਇਹ ਗੁੰਝਲਦਾਰ ਮਸਲਾ ਹੈ, ਇਸ ਲਈ ਬਹੁਤ ਵਾਰ ਅਜਿਹੇ ਮਾਮਲੇ ਅਦਾਲਤਾਂ ਦੇ ਵਿੱਚ ਜਾਣ ਤੋਂ ਬਾਅਦ ਵੀ ਹਲਕੇ ਪੈ ਜਾਂਦੇ ਹਨ। ਕਈ ਮਾਮਲਿਆਂ ਵਿੱਚ ਲੱਚਰ ਭਾਸ਼ਾ ਵੀ ਇਹਨਾਂ ਕਾਨੂੰਨਾਂ ਦੇ ਦਾਇਰੇ ਵਿੱਚ ਨਹੀਂ ਆਉਂਦੀ, ਕਿਉਂਕਿ ਉਸ ਦਾ ਜੋ ਮੋਟਿਵ ਹੁੰਦਾ ਹੈ, ਉਹਦਾ ਜੋ ਸੰਦਰਭ ਹੈ, ਉਹ ਸੈਕਸੁਅਲੀ ਆਈਡੀਆ ਦੇ ਨਾਲ ਰਿਲੇਟਡ ਹੁੰਦਾ ਹੈ ਤੇ ਕਈ ਵਾਰੀ ਉਹ ਕਿਸੇ ਨੂੰ ਹਰਟ ਵੀ ਕਰ ਰਿਹਾ ਹੁੰਦਾ ਹੈ ਅਤੇ ਕਈ ਵਾਰੀ ਕਿਸੇ ਨੂੰ ਜਿਸਮਾਨੀ ਤੌਰ ਤੇ ਵੀ ਹਰਟ ਕਰ ਰਿਹਾ ਹੁੰਦਾ ਹੈ। ਕਈ ਵਾਰੀ ਉਹ ਜਿਨਸੀ ਵਿਚਾਰ ਵੀ ਉਸ ਦੇ ਥਰੂ ਉੱਭਰ ਰਹੇ ਹੁੰਦੇ ਨੇ।
ਫਿਲਮਾਂ ਜਾਂ ਵੈਬ ਸੀਰੀਜ਼ ਦੇ ਵਿੱਚ ਕਈ ਵਾਰੀ ਲੱਚਰ ਭਾਸ਼ਾ ਵਰਤੀ ਜਾਂਦੀ ਹੈ ਅਤੇ ਦ੍ਰਿਸ਼ ਵਿੱਚ ਇਸ ਦਾ ਸੰਦਰਭ ਕਈ ਵਾਰ ਸੈਕਸੁਅਲੀ ਵਿਚਾਰ ਉੱਭਰਨਾ ਨਹੀਂ ਹੁੰਦਾ। ਉਹ ਵਰਤੀ ਜਾਂਦੀ ਹੈ, ਪਰ ਉਸ ਦਾ ਜੋ ਮੋਟਿਵ ਹੁੰਦਾ ਹੈ, ਉਹ ਕਿਸੇ ਨੂੰ ਹਰਟ ਕਰਨਾ ਨਹੀਂ ਹੁੰਦਾ। ਅਸ਼ਲੀਲਤਾ ਨੂੰ ਰੋਕਣ ਵਾਲੇ ਕਾਨੂੰਨਾਂ ਨੂੰ ਲਾਗੂ ਕਰਦਿਆਂ ਕਿਸੇ ਵਿਅਕਤੀ ਦੇ ਮੌਲਿਕ ਅਧਿਕਾਰਾਂ ਦੀ ਉਲੰਘਣਾ ਨਹੀਂ ਹੋਣੀ ਚਾਹੀਦੀ। ਕੁਝ ਮਾਹਿਰਾਂ ਦਾ ਇਹ ਕਹਿਣਾ ਹੈ ਕਿ BNS ਕਾਨੂੰਨ, IT ਕਾਨੂੰਨਾਂ ਦੀਆਂ ਜਿੰਨੀਆਂ ਵੀ ਧਾਰਾਵਾਂ ਨੇ, ਉਹਨਾਂ ਦੇ ਅਨੁਸਾਰ ਅਸ਼ਲੀਲਤਾ ਨੂੰ ਪ੍ਰਭਾਵਿਤ ਕੀਤਾ ਗਿਆ ਹੈ, ਪਰ ਇਹ ਪਰਿਭਾਸ਼ਾ ਸਰਲ ਨਹੀਂ ਹੈ, ਸਗੋਂ ਬਹੁਤ ਹੀ ਜਟਿਲਦਾਰ ਹੈ ਅਤੇ ਤਕਨੀਕੀ ਹੈ। ਇਸ ਤੋਂ ਇਲਾਵਾ ਅਸ਼ਲੀਲਤਾ ਦੀ ਪਰਿਭਾਸ਼ਾ ਸੰਦਰਭ ਉੱਤੇ ਨਿਰਭਰ ਕਰਦੀ ਹੈ, ਮਤਲਬ ਕੰਡੀਸ਼ਨ ਹੈ ਕੀ ਹੈ, ਜਦੋਂ ਉਹ ਅਸ਼ਲੀਲਤਾ ਨਾਲ ਜੁੜੇ ਸ਼ਬਦ ਵਰਤੇ ਜਾ ਰਹੇ ਸੀ ਉਸ ਸਮੇਂ ਕੰਡੀਸ਼ਨ ਕਿਹੋ ਜਿਹੀ ਹੈ, ਇਦਾਂ ਦੀਆਂ ਚੀਜ਼ਾਂ ਦੇ ਉੱਤੇ ਉਹ ਨਿਰਭਰ ਕਰਦੀ ਹੈ। ਕਈ ਵਾਰੀ ਕੋਈ ਗੱਲ ਕਿਸੇ ਨੂੰ ਅਸ਼ਲੀਲ ਲੱਗਦੀ ਹੈ, ਪਰ ਜਦੋਂ ਉਸਦੇ ਸੰਦਰਭ ਨੂੰ ਦੇਖਦੇ ਹਾਂ ਤਾਂ ਉਹ ਅਸ਼ਲੀਲ ਨਹੀਂ ਹੁੰਦੀ। ਹੁਣ ਜੋ ਤੁਹਾਨੂੰ ਪਹਿਲਾਂ ਧਾਰਾਵਾਂ ਦੱਸੀਆਂ ਹੋਈਆਂ ਨੇ ਕਿ 294, 295, 296, ਉਹਨਾਂ ਦੇ ਤਹਿਤ ਕਿਹੜੀ-ਕਿਹੜੀ ਕਾਰਵਾਈ ਹੋ ਸਕਦੀ ਹੈ, ਜੇਕਰ ਜੋ ਭਾਰਤੀ ਨਿਆਂ ਸੰਹਿਤਾ BNS ਦੀ ਧਾਰਾਵਾਂ ਨੇ ਉਹਨਾਂ ਦੇ ਤਹਿਤ ਕੀ ਕੀ ਕਾਰਵਾਈ ਹੋ ਸਕਦੀ ਹੈ। ਭਾਰਤੀ ਨਿਆਂ ਸੰਹਿਤਾ BNS ਦੀ ਧਾਰਾ 294 ਅਸ਼ਲੀਲ ਸਮੱਗਰੀ ਦੀ ਵਿਕਰੀ, ਪ੍ਰਦਰਸ਼ਨ ਜਾਂ ਪ੍ਰਸਾਰਣ ਨਾਲ ਸੰਬੰਧਿਤ ਹੈ। ਜੇਕਰ ਇਹ ਸਮੱਗਰੀ ਇਲੈਕਟ੍ਰੋਨਿਕ ਰੂਪ ਦੇ ਵਿੱਚ ਜਾਂ ਇਹ ਕਿਸੇ ਵੀ ਹੋਰ ਮੀਡੀਅਮ ਦੇ ਰਾਹੀਂ ਜਨਤਕ ਹੁੰਦੀ ਹੈ ਤਾਂ ਵੀ ਇਹ ਇਸ ਧਾਰਾ ਦੇ ਘੇਰੇ ਦੇ ਵਿੱਚ ਆਉਂਦੀ ਹੈ। ਇਸ ਧਾਰਾ ਅਨੁਸਾਰ ਕੋਈ ਵੀ ਸਮੱਗਰੀ, ਭਾਵੇਂ ਉਹ ਕਿਤਾਬ ਹੈ, ਕੋਈ ਵੀ ਪੈਂਫਲੇਟ ਹੋ ਸਕਦਾ ਹੈ, ਕਾਗਜ਼, ਲਿਖਤ, ਡਰਾਇੰਗ, ਪੇਂਟਿੰਗ ਜਾਂ ਪ੍ਰਤੀਨਿਧਤਾ, ਚਿੱਤਰ ਜਾਂ ਕੋਈ ਹੋਰ ਵਸਤੂ ਜੋ ਇਸ ਤਰ੍ਹਾਂ ਦੀਆਂ ਸਥਿਤੀਆਂ ਨੂੰ ਉਭਾਰਦੀ ਹੈ ਜਾਂ ਇਸ ਦੇ ਸੰਪਰਕ ਵਿੱਚ ਆਉਣ ਵਾਲਿਆਂ ਉੱਤੇ ਪ੍ਰਭਾਵ ਪਾਉਂਦੀ ਹੈ ਜਾਂ ਪ੍ਰਭਾਵ ਪਾਉਣ ਦੀ ਸੰਭਾਵਨਾ ਰੱਖਦੀ ਹੈ, ਨੂੰ ਅਸ਼ਲੀਲ ਮੰਨਿਆ ਜਾਂਦਾ ਹੈ। ਇਸ ਤੋਂ ਇਲਾਵਾ ਅਜਿਹੀ ਕਿਸੇ ਵੀ ਸਮੱਗਰੀ ਦੀ ਇਲੈਕਟ੍ਰੋਨਿਕ ਪ੍ਰਦਰਸ਼ਨੀ, ਮਤਲਬ ਸੋਸ਼ਲ ਮੀਡੀਆ ਦੇ ਉੱਤੇ ਉਹਨੂੰ ਜਨਤਕ ਨਹੀਂ ਕੀਤਾ ਜਾ ਸਕਦਾ, ਜਿਸ ਦੇ ਨਾਲ ਕਿਸੇ ਹੋਰ ਦੇ ਹਿੱਤਾਂ ਨੂੰ ਨੁਕਸਾਨ ਪਹੁੰਚਦਾ ਹੈ, ਉਹ ਕਿਸੇ ਵਿਅਕਤੀ ਦੇ ਨਾਲ ਜੁੜੇ ਹੋਏ ਨੇ, ਉਹਨੂੰ ਅਸ਼ਲੀਲ ਕਿਹਾ ਜਾ ਸਕਦਾ ਹੈ। ਇਹ ਵੀ ਗੱਲ ਦੱਸੀ ਜਾ ਰਹੀ ਹੈ ਕਿ ਪਹਿਲੀ ਵਾਰ ਇਸ ਧਾਰਾ ਦੀ ਉਲੰਘਣਾ ਕਰਨ ਜਾਂ ਇਸ ਧਾਰਾ ਤਹਿਤ ਪਹਿਲੀ ਵਾਰ ਅਪਰਾਧ ਕਰਨ ਵਾਲਿਆਂ ਨੂੰ 2 ਸਾਲ ਤੱਕ ਦੀ ਕੈਦ ਜਾਂ 5000 ਰੁਪਏ ਤੱਕ ਦਾ ਜੁਰਮਾਨਾ ਹੋ ਸਕਦਾ ਹੈ। ਇਹ ਧਾਰਾ ਤਹਿਤ ਵੱਧ ਤੋਂ ਵੱਧ 10 ਸਾਲ ਤੱਕ ਦੀ ਸਜ਼ਾ ਜਾਂ 10,000 ਰੁਪਏ ਤੱਕ ਦਾ ਜੁਰਮਾਨਾ ਹੋ ਸਕਦਾ ਹੈ, ਜੇਕਰ ਉਹ ਭਾਰਤੀ ਕਾਨੂੰਨ ਸੰਹਿਤਾ ਦੀ ਧਾਰਾ 294 ਦੇ ਤਹਿਤ ਆਉਂਦੀ ਹੈ। ਤੇ ਉਹਦੀ ਕੋਈ ਵੀ, ਚਾਹੇ ਉਹ ਸੋਸ਼ਲ ਮੀਡੀਆ ਦੇ ਉੱਤੇ ਕੋਈ ਇਨਫਲੂਐਂਸਰ ਹੈ ਜਾਂ YouTube ਦੇ ਉੱਤੇ ਕੋਈ ਕੰਟੈਂਟ ਕ੍ਰੀਏਟਰ ਹੈ, ਜੇਕਰ ਉਹਦੇ ਵਿੱਚ ਕੋਈ ਅਸ਼ਲੀਲਤਾ ਜਾਂ ਸਮੱਗਰੀ ਹੁੰਦੀ ਹੈ ਤਾਂ ਉਸ ਦੇ ਖਿਲਾਫ ਇਦਾਂ ਦੀ ਕਾਰਵਾਈ 294 ਧਾਰਾ ਦੇ ਤਹਿਤ ਹੋ ਸਕਦੀ ਹੈ।
295 ਧਾਰਾ ਵੀ ਜੋ ਇਸ ਤਰ੍ਹਾਂ ਦੇ ਅਪਰਾਧਿਕ ਮਾਮਲਿਆਂ ਦੇ ਨਾਲ ਜੁੜੀ ਹੋਈ ਹੈ। ਉਸ ਧਾਰਾ ਦਾ ਉਦੇਸ਼ ਕੀ ਹੈ ਕਿ ਬੱਚਿਆਂ ਨੂੰ ਅਸ਼ਲੀਲ ਸਮੱਗਰੀ ਤੋਂ ਬਚਾਉਣਾ ਹੈ। ਇਸ ਧਾਰਾ ਦੇ ਤਹਿਤ ਕੋਈ ਵੀ ਵਿਅਕਤੀ ਜੋ ਕਿਸੇ ਬੱਚੇ ਨੂੰ ਕਿਸੇ ਵੀ ਅਸ਼ਲੀਲ ਸਮੱਗਰੀ ਨੂੰ ਵੇਚਦਾ ਹੈ, ਕਿਰਾਏ ਤੇ ਦਿੰਦਾ ਹੈ, ਵੰਡਦਾ ਹੈ ਜਾਂ ਪ੍ਰਦਰਸ਼ਿਤ ਕਰਦਾ ਹੈ ਜਾਂ ਉਸ ਨੂੰ ਪ੍ਰਸ਼ਾਸਿਤ ਕਰਦਾ ਹੈ, ਉਹ ਅਪਰਾਧ ਹੈ। ਮਤਲਬ ਕਿ ਉਹਨੂੰ ਸੋਸ਼ਲ ਮੀਡੀਆ ਦੇ ਉੱਤੇ ਪਬਲਿਸ਼ ਕਰਦਾ ਹੈ। ਇਸ ਧਾਰਾ ਵਿੱਚ ਅਸ਼ਲੀਲਤਾ ਦੀ ਪਰਿਭਾਸ਼ਾ BNS ਦੀ ਧਾਰਾ ਜੋ ਤੁਹਾਨੂੰ ਪਹਿਲਾਂ ਦੱਸੀ ਹੈ 294 ਦੇ ਅਨੁਸਾਰ ਹੀ ਹੈ। ਇਸ ਧਾਰਾ ਤਹਿਤ ਅਪਰਾਧੀ ਨੂੰ ਘੱਟੋ ਘੱਟ 3 ਸਾਲ ਤੱਕ ਦੀ ਕੈਦ, 2000 ਰੁਪਏ ਜੁਰਮਾਨਾ ਅਤੇ ਵੱਧ ਤੋਂ ਵੱਧ 7 ਸਾਲ ਤੱਕ ਦੀ ਕੈਦ ਜਾਂ ਫਿਰ 5000 ਰੁਪਏ ਤੱਕ ਦਾ ਜੁਰਮਾਨਾ ਹੋ ਸਕਦਾ ਹੈ। ਇਸੇ ਤਰ੍ਹਾਂ ਦੀ ਇੱਕ ਧਾਰਾ ਜੋ 296 ਹੈ, ਉਹ ਵੀ ਜਨਤਕ ਥਾਵਾਂ ਤੇ ਹੁੰਦੀ ਅਸ਼ਲੀਲਤਾ ਨਾਲ ਸੰਬੰਧਿਤ ਹੈ। ਇਸ ਧਾਰਾ ਤਹਿਤ ਜਨਤਕ ਥਾਵਾਂ ਤੇ ਅਸ਼ਲੀਲ ਹਰਕਤਾਂ ਕਰਨਾ, ਜਨਤਕ ਥਾਵਾਂ ਤੇ ਅਸ਼ਲੀਲ ਗੀਤ, ਕਵਿਤਾਵਾਂ ਜਾਂ ਸ਼ਬਦ ਬੋਲਣਾ ਜਾਂ ਗਾਉਣਾ ਅਪਰਾਧ ਹੈ। ਇਸ ਧਾਰਾ ਦੇ ਅਧੀਨ ਦੋਸ਼ੀ ਪਾਏ ਜਾਣ ਵਾਲੇ ਵਿਅਕਤੀ ਨੂੰ 3 ਮਹੀਨੇ ਦੀ ਕੈਦ, 1000 ਰੁਪਏ ਤੱਕ ਦਾ ਜੁਰਮਾਨਾ ਜਾਂ ਦੋਵੇਂ ਸਜ਼ਾਵਾਂ ਵੀ ਹੋ ਸਕਦੀਆਂ ਹਨ। ਸੂਚਨਾ ਟੈਕਨੋਲੋਜੀ ਐਕਟ 2000 ਦੀਆਂ ਵੀ ਕੁਝ ਧਾਰਾਵਾਂ ਹਨ, ਉਹਨਾਂ ਨੂੰ ਵੀ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦੇ ਤਹਿਤ ਕੀ ਕੀ ਕਾਰਵਾਈ ਅਪਰਾਧੀ ਦੇ ਉੱਤੇ ਹੋ ਸਕਦੀ ਹੈ ਜਾਂ ਕੋਈ ਜੇ ਮੁਲਜ਼ਮ ਫੜਿਆ ਜਾਂਦਾ ਹੈ ਤਾਂ ਉਸ ਤੇ ਹੋ ਸਕਦੀ ਹੈ। ਸੂਚਨਾ ਟੈਕਨੋਲੋਜੀ ਐਕਟ 2000 ਦੀ ਧਾਰਾ 67 ਅਸ਼ਲੀਲ ਸਮੱਗਰੀ ਦੇ ਆਨਲਾਈਨ ਪ੍ਰਕਾਸ਼ਨ ਜਾਂ ਪ੍ਰਸਾਰਣ ਨਾਲ ਨਜਿੱਠਦਾ ਹੈ। ਇਸ ਦੀ ਪਰਿਭਾਸ਼ਾ BNS ਦੀ ਧਾਰਾ 294 ਦੀ ਪਰਿਭਾਸ਼ਾ ਵਾਂਗ ਹੀ ਹੈ, ਪਰ ਸੂਚਨਾ ਟੈਕਨੋਲੋਜੀ ਐਕਟ ਦੀ ਇਸ ਧਾਰਾ ਅਧੀਨ ਸਜ਼ਾ ਵਧੇਰੇ ਗੰਭੀਰ ਹੈ। ਇਸ ਤਹਿਤ ਪਹਿਲੀ ਵਾਰ ਅਪਰਾਧ ਕਰਨ ਵਾਲਿਆਂ ਨੂੰ 3 ਸਾਲ ਤੱਕ ਦੀ ਕੈਦ ਅਤੇ 5 ਲੱਖ ਰੁਪਏ ਤੱਕ ਦਾ ਜੁਰਮਾਨਾ ਹੋ ਸਕਦਾ ਹੈ। ਇਸ ਧਾਰਾ ਤਹਿਤ 5 ਸਾਲ ਤੱਕ ਦੀ ਵੱਧ ਤੋਂ ਵੱਧ ਕੈਦ ਜਾਂ 10 ਲੱਖ ਰੁਪਏ ਤੱਕ ਦਾ ਵੀ ਜੁਰਮਾਨਾ ਹੋ ਸਕਦਾ ਹੈ। IT act ਦੀ ਧਾਰਾ 67A ਅਤੇ 67B ਵੀ ਅਸ਼ਲੀਲਤਾ ਨੂੰ ਰੋਕਦੀ ਹੈ। ਇਹਨਾਂ ਧਾਰਾਵਾਂ ਦੇ ਤਹਿਤ ਜੇਲ੍ਹ ਦੀ ਸਜ਼ਾ ਘੱਟੋ ਘੱਟ 5 ਸਾਲ ਅਤੇ ਵੱਧ ਤੋਂ ਵੱਧ 7 ਸਾਲ ਹੋ ਸਕਦੀ ਹੈ, ਜਦਕਿ ਜੁਰਮਾਨਾ ਵੱਧ ਤੋਂ ਵੱਧ 10 ਲੱਖ ਰੁਪਏ ਤੱਕ ਦਾ ਹੋ ਸਕਦਾ ਹੈ। Indecent Representation Act of Women ਜੋ 1986 ਦੇ ਵਿੱਚ ਬਣਿਆ ਸੀ, ਉਸ ਦੇ ਤਹਿਤ ਕਾਨੂੰਨ ਔਰਤਾਂ ਦੇ ਕਿਸੇ ਵੀ ਅਜਿਹੇ ਤਰੀਕੇ ਨਾਲ ਚਿੱਤਰਨ ਨੂੰ ਰੋਕਦਾ ਹੈ ਜੋ ਔਰਤਾਂ ਵਾਸਤੇ ਅਸ਼ਲੀਲ, ਅਪਮਾਨਜਨਕ ਜਾਂ ਬਦਨਾਮ ਮੰਨਿਆ ਜਾਂਦਾ ਹੈ। ਇਸ ਵਿੱਚ ਇਸ਼ਤਿਹਾਰ, ਪ੍ਰਕਾਸ਼ਨ ਅਤੇ ਪ੍ਰਤੀਨਿਧਤਾ ਦਾ ਹਰ ਰੂਪ ਸ਼ਾਮਲ ਹੈ। ਇਸ ਕਾਨੂੰਨ ਦਾ ਉਦੇਸ਼ ਔਰਤਾਂ ਦੀ ਇੱਜ਼ਤ ਦੀ ਰੱਖਿਆ ਕਰਨਾ ਹੈ ਅਤੇ ਇਸ ਕਾਨੂੰਨ ਦੀ ਉਲੰਘਣਾ ਕਰਨ ਵਾਲੇ ਨੂੰ ਵੱਧ ਤੋਂ ਵੱਧ 5 ਸਾਲ ਤੱਕ ਦੀ ਕੈਦ ਅਤੇ 10 ਲੱਖ ਰੁਪਏ ਤੱਕ ਦਾ ਜੁਰਮਾਨਾ ਹੋ ਸਕਦਾ ਹੈ। ਹੁਣ ਦੱਸ ਦਈਏ ਕਿ ਕਾਨੂੰਨ ਦੇ ਵਿੱਚ ਇੰਨੀਆਂ ਧਾਰਾਵਾਂ ਹੋਣ ਦੇ ਬਾਵਜੂਦ ਜਦੋਂ ਪੂਰੀ ਜਾਣਕਾਰੀ ਲੋਕਾਂ ਦੇ ਵਿੱਚ ਨਹੀਂ ਹੁੰਦੀ, ਜਿਵੇਂ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਵੱਲੋਂ ਉਸ ਔਰਤ ਨੂੰ, ਕੰਚਨਾ ਕੁਮਾਰੀ, ਕਮਲ ਕੌਰ ਭਾਬੀ ਦਾ ਕਤਲ ਕਰ ਦਿੱਤਾ ਜਾਂਦਾ ਹੈ ਤੇ ਵੀਡੀਓਜ਼ ਪਾ ਕੇ ਦੱਸਿਆ ਜਾਂਦਾ ਹੈ ਕਿ ਜੇਕਰ ਇਦਾਂ ਦੀ ਵੀਡੀਓਜ਼ ਕੋਈ ਅਪਲੋਡ ਕਰੇਗਾ ਤਾਂ ਉਹਨਾਂ ਦੇ ਲਈ ਵੀ ਸਜ਼ਾ ਇਦਾਂ ਦੀ ਹੋਵੇਗੀ, ਇਸ ਤੋਂ ਵੀ ਖਤਰਨਾਕ ਸਜ਼ਾ ਉਹਨਾਂ ਦੇ ਵੱਲੋਂ ਦਿੱਤੀ ਜਾਊਗੀ।
ਪਰ ਹੁਣ ਕਤਲ ਕਰਨ ਤੋਂ ਬਾਅਦ ਉਹ ਆਪਣੇ ਆਪ ਨੂੰ ਬਚਾਉਣ ਦੇ ਲਈ ਜਾਂ ਤਾਂ ਕਿਤੇ ਲੁਕ ਚੁੱਕਿਆ ਹੈ ਜਾਂ ਦੇਸ਼ ਛੱਡ ਕੇ ਚਲਿਆ ਗਿਆ ਹੈ। ਦੱਸਣ ਦੇ ਵਿੱਚ ਆਇਆ ਹੈ ਕਿ UAE ਦੇ ਵਿੱਚ ਉਹ ਇਸ ਸਮੇਂ ਹੈਗਾ ਹੈ। ਇੰਡੀਅਨ ਗਵਰਨਮੈਂਟ ਨੇ ਦੱਸਿਆ ਹੈ ਕਿ ਉਹ UAE ਦੇ ਵਿੱਚ ਭੱਜਣ ਦੇ ਵਿੱਚ ਕਾਮਯਾਬ ਹੋ ਚੁੱਕਿਆ ਹੈ ਤੇ ਸਰਕਾਰ ਦੇ ਵੱਲੋਂ UAE ਦੀ ਗਵਰਨਮੈਂਟ ਨੂੰ ਲਿਖਤੀ ਭੇਜਿਆ ਵੀ ਗਿਆ ਹੈ ਕਿ ਜੇਕਰ ਉਹ ਉੱਥੇ ਹੈਗਾ ਹੈ ਤਾਂ ਉਸ ਨੂੰ ਵਾਪਸ ਪੰਜਾਬ ਦੇ ਵਿੱਚ ਭੇਜਿਆ ਜਾਵੇ, ਕਿਉਂਕਿ ਉਹ ਪੰਜਾਬ ਦੇ ਵਿੱਚ ਇੱਕ ਔਰਤ ਦਾ ਕਤਲ ਕਰਨ ਤੋਂ ਬਾਅਦ ਉੱਥੇ ਭੱਜਿਆ ਹੋਇਆ ਹੈ। ਹੁਣ ਦੱਸ ਦਈਏ ਕਿ ਇਹਨਾਂ ਭਾਰਤ ਦੇ ਕਾਨੂੰਨ ਦੇ ਵਿੱਚ ਧਾਰਾਵਾਂ ਹੋਣ ਦੇ ਬਾਵਜੂਦ ਇਦਾਂ ਦਾ ਜਦੋਂ ਕੋਈ ਸਟੈਪ ਪੱਟਿਆ ਜਾਂਦਾ ਹੈ ਜਾਂ ਕੋਈ ਚੁੱਕ ਲੈਂਦਾ ਹੈ, ਤਾਂ ਉਸ ਦੇ ਲਈ ਹੁਣ ਕਾਨੂੰਨ ਦੇ ਵਿੱਚ ਸਜ਼ਾ ਵੀ ਬਹੁਤ ਜ਼ਿਆਦੀ ਹੈ। ਪਰ ਜਦੋਂ ਉਸ ਦੋਸ਼ੀ ਨੂੰ ਸਜ਼ਾ ਦੇਣ ਦੀ ਗੱਲ ਆਉਂਦੀ ਹੈ ਜੋ ਅਸ਼ਲੀਲਤਾ ਜਾਂ ਲੋਕਾਂ ਨੂੰ ਗਲਤ ਰਾਹ ਪਾਉਣ ਦੀ ਕੋਸ਼ਿਸ਼ ਕਰਦੇ ਹਨ, ਉਹਨਾਂ ਦੇ ਲਈ ਵੀ ਕਾਨੂੰਨ ਬਣੇ ਹੋਏ ਹਨ। ਜੇਕਰ ਇਹਨਾਂ ਕਾਨੂੰਨਾਂ ਨੂੰ ਵਰਤ ਕੇ ਉਹਨਾਂ ਨੂੰ ਠੱਲ ਪਾਈ ਜਾ ਸਕੇ, ਅਸ਼ਲੀਲਤਾ ਨੂੰ ਰੋਕਿਆ ਜਾ ਸਕੇ, ਤਾਂ ਫਿਰ ਮਰਨ ਮਰਾਉਣ ਦੀਆਂ ਗੱਲਾਂ ਜਾਂ ਕਿਸੇ ਨੂੰ ਕਤਲ ਕਰ ਦੇਣਾ ਇਹ ਜਾਇਜ਼ ਨਹੀਂ ਹੈ। ਸੋ ਜੁੜੇ ਰਹੋ Senior Punjab TV ਦੇ ਨਾਲ। ਜੇਕਰ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ ਹੈ ਜਾਂ ਤੁਸੀਂ ਕੁਝ ਦੱਸਣਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟ ਕਰ ਸਕਦੇ ਹੋ। ਧੰਨਵਾਦ।